ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਮਨੁੱਖ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕਰਦੇ ਹਨ, ਜੋ ਰੋਜ਼ਾਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਨ, ਮੇਰੇ ਪੰਜਵੇਂ ਪਾਤਸ਼ਾਹ ਕਿਹੜੀ ਵੱਡੀ ਦਾਤ ਉਹਨਾਂ ਦੀ ਝੋਲੀ ਦੇ ਵਿੱਚ ਪਾਉਂਦੇ ਹਨ। ਤੇ ਇਸ ਲਈ ਸਾਰਿਆਂ ਦੇ ਅੱਗੇ ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਇੱਕ ਗੁਰਸਿੱਖ ਆਇਆ ਅਤੇ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਨੂੰ ਸਿਮਰਨ ਦਾ, ਸ਼ੁਕਰਾਨੇ ਦਾ, ਭਾਣਾ ਮੰਨਣ ਦਾ ਭਾਵ ਸਮਝਾਇਆ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸਿੱਖ ਤੁਹਾਡੇ ਕਹੇ ਹੋਏ ਬਚਨਾਂ ਨੂੰ ਮੰਨਣਗੇ? ਤਾਂ ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ। ਪਾਤਸ਼ਾਹ ਕਹਿੰਦੇ ਕਿ ਸਭ ਤੋਂ ਪਹਿਲਾਂ ਬਾਣੀ ਦੇ ਉੱਪਰ ਕਦੇ ਵੀ ਸ਼ੰਕਾ ਨਹੀਂ ਕਰਨਾ। ਬਾਣੀ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਤੇ ਦੂਸਰੀ ਗੱਲ ਕਿ ਜਦ ਤੱਕ ਬਾਣੀ ਰਹੇਗੀ ਤਦ ਤੱਕ ਬਾਣੀ ਨੂੰ ਮੰਨਣ ਵਾਲੇ, ਬਾਣੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣ ਵਾਲੇ ਸਿੱਖ ਵੀ ਰਹਿਣਗੇ। ਪਾਤਸ਼ਾਹ ਕਹਿਣ ਲੱਗੇ ਕਿ ਜਿਹੜਾ ਸਵਾਲ ਮੈਨੂੰ ਤੂੰ ਕੀਤਾ ਹੈ, ਇਸ ਸਵਾਲ ਦਾ ਜਵਾਬ, ਤੇਰੇ ਮਨ ਦੇ ਸ਼ੰਕੇ ਦਾ ਜਵਾਬ ਮੇਰਾ ਇੱਕ ਸਿੱਖ ਦੇਵੇਗਾ। ਤਾਂ ਪਾਤਸ਼ਾਹ ਨੇ ਕਿਹਾ ਕਿ ਫਲਾਣੇ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਾ ਅਤੇ ਬਾਣੀ ਦੇ ਉੱਪਰ ਚੱਲਣ ਵਾਲਾ ਇੱਕ ਗੁਰਸਿੱਖ ਭਿਖਾਰੀ ਰਹਿੰਦਾ ਹੈ, ਤੂੰ ਉਸ ਨੂੰ ਜਾ ਕੇ ਮਿਲ, ਤੇਰੇ ਸਾਰੇ ਸਵਾਲਾਂ ਦੇ ਜਵਾਬ ਤੈਨੂੰ ਉਸ ਗੁਰਸਿੱਖ ਦੇ ਕੋਲੋਂ ਮਿਲ ਜਾਣਗੇ। ਤਾਂ ਕਹਿੰਦੇ ਸਵਾਲ ਕਰਨ ਵਾਲਾ ਗੁਰਸਿੱਖ ਉਸ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਉਹ ਗੁਰਸਿੱਖ ਦੇ ਕੋਲ ਪਹੁੰਚ ਗਿਆ। ਕਹਿੰਦੇ ਉਸ ਸਿੱਖ ਦੀ ਇੰਨੀ ਮਹਿਮਾ ਸੀ ਕਿ ਉਸੇ ਲਈ ਸੋਨਾ ਮਿੱਟੀ, ਤਾਂ ਕਹਿੰਦੇ ਉਸੇ ਲਈ ਮਾਣ ਸਨਮਾਨ, ਦੁੱਖ ਸੁੱਖ ਇੱਕ ਬਰਾਬਰ ਸੀ। ਕਹਿੰਦੇ ਉਸ ਦੀ ਅਵਸਥਾ ਦੀ ਇੱਕੋ ਸਥਿਤੀ ਸੀ, ਉਹ ਦੁੱਖ ਸੁੱਖ ਨੂੰ ਇੱਕੋ ਹੀ ਅਵਸਥਾ ਮੰਨਦਾ ਸੀ। ਤਾਂ ਕਹਿੰਦੇ ਜਦੋਂ ਉਹ ਸਵਾਲ ਕਰਨ ਵਾਲਾ ਸਿੱਖ ਉਸ ਭਿਖਾਰੀ ਗੁਰਸਿੱਖ ਦੇ ਘਰ ਪਹੁੰਚਿਆ ਤੇ ਜਾ ਕੇ ਦੇਖਿਆ ਕਿ ਉਸਦੇ ਘਰ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਸੀ, ਉਸਦੇ ਬੇਟੇ ਦਾ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ। ਤਾਂ ਕਹਿੰਦੇ ਘਰ ਦੇ ਵਿੱਚ ਕਾਫੀ ਰਿਸ਼ਤੇਦਾਰ ਆਏ ਸਨ, ਘਰ ਦੇ ਪਰਿਵਾਰ ਦੇ ਮੈਂਬਰ ਸਾਰੇ ਹੀ ਨੱਚ ਟੱਪ ਰਹੇ ਸਨ, ਖੁਸ਼ੀ ਮਨਾ ਰਹੇ ਸਨ। ਪਰ ਉੱਥੇ ਮੇਰੇ ਪੰਜਵੇਂ ਪਾਤਸ਼ਾਹ ਜੀ ਦਾ ਸੁਖਮਨੀ ਸਾਹਿਬ ਜੀ ਦਾ ਪੜ੍ਹਨ ਵਾਲਾ ਭਿਖਾਰੀ ਸਿੱਖ ਉਹ ਕੋਨੇ ਦੇ ਵਿੱਚ ਸ਼ਾਂਤ ਅਵਸਥਾ ਦੇ ਵਿੱਚ ਬੈਠਾ ਸੀ। ਤੇ ਜਦੋਂ ਉਸ ਸਿੱਖ ਨੂੰ ਪਤਾ ਲੱਗਿਆ ਕਿ ਪੰਜਵੇਂ ਪਾਤਸ਼ਾਹ ਜੀ ਦੇ ਵੱਲੋਂ ਕੋਈ ਸਿੱਖ ਉਸ ਨੂੰ ਮਿਲਣ ਆਇਆ ਹੈ, ਤਾਂ ਉਸ ਭਾਈ ਸਾਹਿਬ ਨੇ ਉਸ ਸਵਾਲ ਕਰਨ ਵਾਲੇ ਸਿੱਖ ਦਾ ਬੜਾ ਆਦਰ ਤੇ ਸਤਿਕਾਰ ਕੀਤਾ, ਉਸ ਨੂੰ ਬਿਠਾਇਆ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਾ ਸਿੱਖ ਸਵਾਲ ਕਰਨ ਵਾਲੇ ਸਿੱਖ ਦੇ ਨਾਲ ਗੱਲਬਾਤ ਕਰ ਰਿਹਾ ਸੀ ਅਤੇ ਨਾਲ ਹੀ ਨਾਲ ਇੱਕ ਸੂਈ ਧਾਗੇ ਦੇ ਨਾਲ ਇੱਕ ਚਿੱਟੇ ਕੱਪੜੇ ਨੂੰ ਸਿਉਂ ਰਿਹਾ ਸੀ। ਤਾਂ ਕਹਿੰਦੇ ਉਸ ਸਵਾਲ ਕਰਨ ਵਾਲੇ ਗੁਰਸਿੱਖ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਸਿੱਖ ਨੂੰ ਪੁੱਛਿਆ ਕਿ ਇਹ ਤੁਸੀਂ ਚਿੱਟਾ ਕੱਪੜਾ ਕਿਉਂ ਸੀ ਰਹੇ ਹੋ? ਘਰ ਦੇ ਵਿੱਚ ਤਾਂ ਵਿਆਹ ਦਾ ਮਾਹੌਲ ਹੈ, ਇਹ ਚਿੱਟੇ ਕੱਪੜੇ ਦਾ ਕੀ ਕੰਮ ਹੈ? ਉਸ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਸਿੱਖ ਨੇ ਕਿਹਾ ਕਿ ਇਸ ਕੱਪੜੇ ਦੀ ਲੋੜ ਪਵੇਗੀ ਅਤੇ ਚੁੱਪਚਾਪ ਉਸ ਕੱਪੜੇ ਨੂੰ ਸੀਣ ਲੱਗ ਗਿਆ। ਕਹਿੰਦੇ ਅਗਲਾ ਦਿਨ ਹੋਇਆ ਤੇ ਬੇਟੇ ਦੀ ਬਰਾਤ ਗਈ ਘਰੋਂ, ਤੇ ਬੇਟੇ ਦੀ ਬਰਾਤ ਡੋਲੀ ਦੀ ਥਾਂ ਤੇ ਅਰਥੀ ਦੇ ਰੂਪ ਦੇ ਵਿੱਚ ਵਾਪਸ ਆ ਗਈ। ਭਾਵ ਕਿ ਉਸ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਦੇ ਬੇਟੇ ਦੀ ਮੌਤ ਹੋ ਚੁੱਕੀ ਸੀ ਤੇ ਘਰ ਦੇ ਵਿੱਚ ਡੋਲੀ ਦੀ ਜਗ੍ਹਾ ਤੇ ਅਰਥੀ ਵਾਪਸ ਆਈ। ਸਭ ਪਾਸੇ ਸੋਗ ਦੀ ਲਹਿਰ ਫੈਲ ਗਈ। ਸਭ ਰਿਸ਼ਤੇਦਾਰ, ਘਰ ਦੇ ਮੈਂਬਰ ਰੋਣ ਕੁਰਲਾਉਣ ਲੱਗ ਪਏ। ਤਾਂ ਕਹਿੰਦੇ ਉਸ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਸਿੱਖ ਫਿਰ ਉਸੇ ਤਰ੍ਹਾਂ ਬਿਲਕੁਲ ਸ਼ਾਂਤ ਅਵਸਥਾ ਦੇ ਵਿੱਚ ਸੀ ਅਤੇ ਜੋ ਕੱਲ੍ਹ ਚਿੱਟਾ ਕੱਪੜਾ ਸੀ ਰਿਹਾ ਸੀ, ਉਸਨੇ ਲਿਆ ਕੇ ਆਪਣੇ ਬੇਟੇ ਦੇ ਉੱਪਰ ਦੇ ਦਿੱਤਾ। ਇਸ ਕੌਤਕ ਨੂੰ ਦੇਖ ਕੇ ਉਹ ਸਵਾਲ ਪੁੱਛਣ ਵਾਲਾ ਸਿੱਖ ਬੜਾ ਹੈਰਾਨ ਹੋਇਆ ਅਤੇ ਉਸਨੇ ਉਸ ਭਿਖਾਰੀ ਨਾਮਕ ਸਿੱਖ ਨੂੰ ਪੁੱਛਿਆ ਕਿ ਜੇਕਰ ਤੁਹਾਨੂੰ ਕੱਲ੍ਹ ਦਾ ਹੀ ਪਤਾ ਸੀ ਕਿ ਤੁਹਾਡੇ ਬੇਟੇ ਦੀ ਮੌਤ ਹੋ ਜਾਣੀ ਹੈ, ਤਾਂ ਤੁਸੀਂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਿਉਂ ਨਹੀਂ ਕੀਤੀ, ਬੇਨਤੀ ਕਿਉਂ ਨਹੀਂ ਕੀਤੀ? ਹੋ ਸਕਦਾ ਤੁਹਾਡੀ ਇੱਕ ਅਰਦਾਸ ਕਰਕੇ ਤੁਹਾਡਾ ਬੇਟਾ ਬਚ ਜਾਂਦਾ। ਤਾਂ ਕਹਿੰਦੇ ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਾ ਮਨੁੱਖ ਕਹਿਣ ਲੱਗਾ ਕਿ ਮੈਂ ਅਰਦਾਸ ਕੀਤੀ ਸੀ ਤੇ ਮੇਰੀ ਅਰਦਾਸ ਕਬੂਲ ਵੀ ਹੋ ਗਈ। ਤਾਂ ਕਹਿੰਦੇ ਉਸ ਸਵਾਲ ਪੁੱਛਣ ਵਾਲਾ ਸਿੱਖ ਕਹਿਣ ਲੱਗਾ ਕਿ ਜੇਕਰ ਤੁਹਾਡੀ ਅਰਦਾਸ ਪੂਰੀ ਹੋ ਗਈ ਸੀ ਤਾਂ ਤੁਹਾਡੇ ਬੇਟੇ ਦੀ ਮੌਤ ਕਿਉਂ ਹੋਈ? ਤੁਹਾਡਾ ਬੇਟਾ ਜਿੰਦਾ ਹੋਣਾ ਚਾਹੀਦਾ ਸੀ। ਤਾਂ ਕਹਿੰਦੇ ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਸਿੱਖ ਨੇ ਬੜਾ ਸੋਹਣਾ ਉੱਤਰ ਦਿੱਤਾ। ਉਸਨੇ ਕਿਹਾ ਕਿ ਭਾਈ ਸਿੱਖ ਜੀ, ਮੈਂ ਵਾਹਿਗੁਰੂ ਜੀ ਦੇ ਅੱਗੇ ਇਹ ਅਰਦਾਸ ਕੀਤੀ ਸੀ ਕਿ ਪਾਤਸ਼ਾਹ, ਜਿਸ ਦਿਨ ਮੈਨੂੰ ਇਹ ਪੁੱਤਰ ਦੀ ਦਾਤ ਬਖਸ਼ੀ ਸੀ ਤਾਂ ਮੈਂ ਤੁਹਾਡੇ ਅੱਗੇ ਸ਼ੁਕਰਾਨੇ ਦੀ ਅਰਦਾਸ ਕੀਤੀ ਸੀ। ਕੱਲ੍ਹ ਨੂੰ ਮੇਰੇ ਪੁੱਤਰ ਦੀ ਮੌਤ ਹੋ ਜਾਣੀ ਹੈ ਤੇ ਅੱਜ ਮੇਰੀ ਅਰਦਾਸ ਇਹ ਹੈ ਕਿ ਪਰਮਾਤਮਾ ਮੈਨੂੰ ਸਿਦਕ ਦਾ ਬਲ ਬਖਸ਼ੀਂ, ਮੇਰੇ ਮੂੰਹੋਂ ਕੋਈ ਸ਼ਿਕਾਇਤ, ਕੋਈ ਗਿਲਾ ਸ਼ਿਕਵਾ ਨਾ ਨਿਕਲੇ, ਮੈਨੂੰ ਭਾਣਾ ਮੰਨਣ ਦਾ ਤੇ ਭਾਣੇ ਦੇ ਵਿੱਚ ਰਹਿਣ ਦਾ, ਸ਼ੁਕਰਾਨਾ ਕਰਨ ਦਾ ਬਲ ਬਖਸ਼ੀਂ। ਤੇ ਮੇਰੇ ਵਾਹਿਗੁਰੂ ਨੇ ਉਹ ਅਰਦਾਸ ਮੇਰੀ ਕਬੂਲ ਕੀਤੀ ਹੈ ਅਤੇ ਮੈਂ ਭਾਣਾ ਮੰਨ ਕੇ ਵਾਹਿਗੁਰੂ ਜੀ ਦਾ ਸ਼ੁਕਰ ਕਰ ਰਿਹਾ ਹਾਂ। ਤਾਂ ਕਹਿੰਦੇ ਉਸ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਦੇ ਮੂੰਹੋਂ ਇਹ ਬੋਲ ਸੁਣ ਕੇ ਸਵਾਲ ਕਰਨ ਵਾਲੇ ਸਿੱਖ ਦੇ ਸਾਰੇ ਸਵਾਲਾਂ ਦੇ ਜਵਾਬ ਉਸ ਨੂੰ ਮਿਲ ਗਏ।
ਉਸ ਨੂੰ ਪਤਾ ਲੱਗ ਗਿਆ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਉੱਤੇ ਜਿਹੜੇ ਚੱਲਦੇ ਹਨ, ਮੇਰੇ ਪੰਜਵੇਂ ਪਾਤਸ਼ਾਹ ਉਹਨਾਂ ਨੂੰ ਸਿਦਕ ਭਰੋਸਾ ਦਾਨ ਦਿੰਦੇ ਹਨ, ਭਾਣਾ ਮੰਨਣ ਦਾ ਬਲ ਬਖਸ਼ ਦਿੰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੋ ਮਨੁੱਖ ਵੀ ਬਾਣੀ ਪੜ੍ਹ ਕੇ ਬਾਣੀ ਦੇ ਮਾਰਗ ਦੇ ਉੱਤੇ ਚੱਲਦੇ ਹਨ, ਭਾਣੇ ਨੂੰ ਮੰਨਦੇ ਹਨ, ਸ਼ੁਕਰਾਨੇ ਦੇ ਵਿੱਚ ਰਹਿੰਦੇ ਹਨ, ਤੇ ਮੇਰੇ ਵਾਹਿਗੁਰੂ ਜੀ ਉਸ ਨੂੰ 4 ਗੁਣਾ ਵੱਧ ਫਲ ਦਿੰਦੇ ਹਨ। ਭਾਵ ਕਿ ਜੇ ਪਾਤਸ਼ਾਹ ਨੇ ਉਸ ਤੋਂ ਇੱਕ ਚੀਜ਼ ਵਾਪਸ ਲੈ ਲਈ ਹੈ ਤੇ ਉਸਦੇ ਬਦਲੇ ਉਸ ਨੂੰ 4 ਚੀਜ਼ਾਂ ਵਾਪਸ ਕਰਨਗੇ। ਪਰ ਆਪਾਂ ਤਾਂ ਨਿੱਕੀ ਨਿੱਕੀ ਗੱਲੋਂ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ। ਆਪਾਂ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਦੇ ਵਿੱਚ ਰਹਿ ਕੇ ਉਸ ਦਾ ਸ਼ੁਕਰਾਨਾ ਕਰਨਾ ਸਿੱਖੀਏ। ਤੇ ਆਓ ਅੱਜ ਤੋਂ ਮੂਲ ਮੰਤਰ ਦਾ ਜਾਪ ਕਰ ਲਓ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਓ, sukhmani sahib ਜੀ ਦਾ ਪਾਠ ਕਰ ਲਓ। ਭਾਵ ਕਿ ਜੋ ਵੀ ਗੁਰਬਾਣੀ ਦਾ ਪਾਠ ਤੁਹਾਨੂੰ ਸਰਲ ਲੱਗਦਾ ਹੈ ਉਹ ਕਰ ਲਓ, ਜਾਂ ਜਿਸ ਵੀ ਸ਼ਬਦ ਦਾ ਜਾਪ ਕਰਕੇ ਤੁਹਾਡੇ ਮਨ ਨੂੰ ਸ਼ਾਂਤੀ ਸਕੂਨ ਮਿਲਦਾ ਹੈ ਉਹ ਸ਼ਬਦ ਦਾ ਜਾਪ ਕਰ ਲਓ। ਸਭ ਦੇ ਵਿੱਚ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਵਰਤ ਰਹੇ ਹਨ। ਖਾਸ ਕਰਕੇ ਭੈਣਾਂ ਅੱਗੇ ਬੇਨਤੀ ਹੈ ਕਿ ਭੈਣਾਂ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਹਨ। ਬੱਚੇ ਸਕੂਲ ਵੀ ਪੜ੍ਹਨ ਜਾਂਦੇ ਹਨ, ਮਗਰੋਂ ਇਹੀ ਚਿੰਤਾ ਹੁੰਦੀ ਹੈ ਕਿ ਸਾਡਾ ਬੱਚਾ ਠੀਕ ਠਾਕ ਹੋਵੇ। ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਰਹਿੰਦੇ ਹਨ। ਤਾਂ ਭੈਣਾਂ ਅੱਗੇ, ਮਾਵਾਂ ਅੱਗੇ ਬੇਨਤੀ ਹੈ ਕਿ ਚਿੰਤਾ ਕਰਨ ਦੀ ਜਗ੍ਹਾ ਗੁਰੂ ਨੂੰ ਯਾਦ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ ਆਪਣੇ ਬੱਚੇ ਦੀ ਤੰਦਰੁਸਤੀ, ਤਰੱਕੀ ਦੇ ਲਈ, ਜਾਂ ਜਿਸ ਚੀਜ਼ ਦੇ ਲਈ ਵੀ ਤੁਸੀਂ ਬਹੁਤ ਜ਼ਿਆਦਾ ਚਿੰਤਾ ਕਰਦੇ ਹੋ ਉਹਦੇ ਲਈ ਗੁਰਬਾਣੀ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਅਤੇ ਅਰਦਾਸ ਬੇਨਤੀ ਦੇ ਵਿੱਚ ਆਪਣੇ ਉਸ ਬੱਚੇ ਦੇ ਲਈ ਜਾਂ ਉਸ ਜੀਅ ਦੇ ਲਈ ਚੰਗੀ ਮੱਤ ਬੁੱਧ ਮੰਗਣੀ ਹੈ। ਉਹਦੇ ਲਈ ਅੰਮ੍ਰਿਤ ਵੇਲਾ ਮੰਗਣਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ, ਕਿਉਂਕਿ ਜਦੋਂ ਉਹ ਗੁਰੂ ਦੇ ਲੜ ਲੱਗੇਗਾ ਫਿਰ ਗੁਰੂ ਸਾਹਿਬ ਜੀ ਨੂੰ ਉਹਦੀ ਚਿੰਤਾ ਹੋਵੇਗੀ, ਫਿਰ ਸਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ ਪੈਣੀ। ਗੁਰੂ ਸਾਹਿਬ ਜੀ ਆਪੇ ਹੀ ਉਸ ਨੂੰ ਸਿੱਧੇ ਰਸਤੇ ਪਾ ਲੈਣਗੇ। ਤਾਂ ਜਿਸ ਚੀਜ਼ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਉਹਦੇ ਲਈ ਗੁਰੂ ਤੋਂ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਾਮ ਮੰਗੋ, ਚੰਗੀ ਮੱਤ ਬੁੱਧ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।